ਨਸ਼ੇ ਦੀ ਰੋਕਥਾਮ ਲਈ ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ੇ ਵਿਰੁੱਧ ਦੇ ਤਹਿਤ ਪੰਜਾਬ ਦੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਵੱਲੋਂ ਅੱਜ ਖੰਨਾ ਹਲਕੇ ਦੇ ਪਿੰਡਾਂ ਵਿੱਚ ਦੌਰਾ ਕੀਤਾ ਗਿਆ ਅਤੇ ਇਸ ਦੌਰਾਨ ਨਸ਼ੇ ਦੇ ਖਾਤਮੇ ਲਈ ਵਿਚਾਰ ਵਟਾਂਦਰਾ ਕੀਤਾ ਗਿਆ ਇਸ ਦੌਰਾਨ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਮੰਤਰੀ ਸੌਂਦ ਨੇ ਕਿਹਾ ਕਿ ਨਸ਼ੇ ਨੂੰ ਰੋਕਣ ਲਈ ਪਿੰਡਾਂ ਵਿੱਚ ਕਮੇਟੀਆਂ ਬਣਾਈਆਂ ਗਈਆਂ ਹਨ ਅਤੇ ਪਿੰਡਾਂ ਦੇ ਸਿਆਣੇ ਬਜ਼ੁਰਗਾਂ ਨਾਲ ਇਹ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਹੈ ਇਹ ਪਿੰਡ ਦੀ ਜਨਤਾ ਨੂੰ ਕਿਵੇਂ ਨਸ਼ੇ ਤੋਂ ਬਚਾਇਆ ਜਾ ਸਕੇ ਅਤੇ ਸਰਕਾਰ ਵੱਲੋਂ ਜਨਤਾ ਦਾ ਸਹਿਯੋਗ ਲਿਆ ਜਾ ਰਿਹਾ ਹੈ ਨਸ਼ੇ ਨੂੰ ਸਹਿਯੋਗ ਨਾਲ ਹੀ ਖਤਮ ਕੀਤਾ ਜਾ ਸਕਦਾ ਹੈ ਆਪਣੇ ਆਪਣੇ ਪਿੰਡਾਂ ਦੀ ਜਨਤਾ ਨੂੰ ਜ਼ਿੰਮੇਵਾਰੀ ਚੁੱਕਣੀ ਪਵੇਗੀ ਅੱਜ ਪਿੰਡ ਦੇ ਬੱਚੇ ਬਜ਼ੁਰਗ ਅਤੇ ਮਾਤਾਵਾਂ ਦੇ ਇਸ ਸਹਿਯੋਗ ਲਈ ਧੰਨਵਾਦ ਕਰਦਿਆਂ ਉਹਨਾਂ ਕਿਹਾ ਕਿ ਇਸੇ ਤਰ੍ਹਾਂ ਆਪਾਂ ਸਭ ਮਿਲ ਕੇ ਪੰਜਾਬ ਨੂੰ ਨਸ਼ਾ ਮੁਕਤ ਅਤੇ ਰੰਗਲਾ ਪੰਜਾਬ ਬਣਾ ਸਕਦੇ ਹਾਂ ਖੰਨਾ ਤੋਂ ਰਾਜਕੁਮਾਰ ਮੈਨਰੋ ਦੀ ਵਿਸ਼ੇਸ਼ ਰਿਪੋਰਟ ਸਭ ਤੋਂ ਪਹਿਲਾਂ ਮੀਡੀਆ ਦਾ ਤਹਿ ਦਿਲ ਦੀ ਗੈਰਾਈ ਤੋਂ ਧੰਨਵਾਦ ਅਸੀਂ ਅੱਜ ਹਲਕਾ ਖੰਨਾ ਦੇ ਪਿੰਡ ਕੰਮਾ ਵਿਖੇ ਕਵਰੇਜ ਕਰਨ ਲਈ ਪਹੁੰਚੇ ਹਾਂ ਅੱਜ ਤੁਸੀਂ ਦੇਖਿਆ ਹੋਣਾ ਕਿ ਯੁੱਧ ਨਸ਼ਿਆਂ ਵਿਰੁੱਧ ਜੋ ਇਹ ਮਹਿੰਮ ਚੱਲ ਰਹੀ ਆ ਪੰਜਾਬ ਸਰਕਾਰ ਦੀ ਜਿਹੜੀ ਕਿ ਆਮ ਆਦਮੀ ਪਾਰਟੀ ਦੇ ਸੰਸਥਾਪਕ ਅਰਵਿੰਦ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦ੍ਰਿੜਦਾ ਦੇ ਤੇ ਆਪਣੀ ਯਤਨਾ ਸਦਕਾ ਪੰਜਾਬ ਦੇ ਅੰਦਰ ਇਹ ਮੁਹਿੰਮ ਚਲਾਈ ਹੈ ਇਹਦੇ ਤਹਿਤ ਅਸੀਂ ਪਿੰਡ-ਪਿੰਡ ਜਾ ਕੇ ਇੱਕ ਤਾਂ ਜਿਹੜੀਆਂ VDC ਨੇ ਵਿਲੇਜ ਡਿਫੈਂਸ ਕਮੇਟੀਆਂ ਤਿਆਰ ਕਰ ਰਹੇ ਆਂ ਵਿਲੇਜ ਡਿਫੈਂਸ ਕਮੇਟੀਆਂ ਦੇ ਨਾਲ ਅਸੀਂ ਪਿੰਡ ਦੇ ਜਿਹੜੇ ਸਿਆਣੇ ਸੁਗੜ ਸਿਆਣੇ ਲੋਕ ਨੇ ਅਸੀਂ ਉਹਨਾਂ ਨੂੰ ਨਾਲ ਜੋੜ ਕੇ ਅਸੀਂ ਪਿੰਡ ਦੇ ਵਿੱਚ ਇੱਕ वचनबद्धता ਕਰਾ ਰਹੇ ਆਂ ਕਿ ਆਪਾਂ ਇਕੱਠੇ ਹੋ ਕੇ ਪੰਜਾਬ ਨੂੰ ਜੇ ਨਸ਼ਾ ਮੁਕਤ ਕਰਨਾ ਹੈ ਤਾਂ ਤੁਹਾਨੂੰ ਸਾਰਿਆਂ ਨੂੰ ਆਪਾਂ ਨੂੰ ਸਾਰਿਆਂ ਨੂੰ ਇੱਕਜੁੱਟ ਹੋ ਕੇ ਅੱਜ ਸਰਕਾਰ ਦੇ ਨਾਲ ਖੜਨਾ ਪਊਗਾ ਔਰ ਆਪਣੇ ਆਪਣੇ ਪਿੰਡਾਂ ਦੀ ਜ਼ਿੰਮੇਵਾਰੀ ਚੱਕਣੀ ਪਊ ਕਿ ਪਿੰਡ ਦੇ ਵਿੱਚੋਂ ਜਿਹੜਾ ਨਸ਼ਾ ਹੈ ਇਹਨੂੰ ਖਤਮ ਕਰਨ ਲਈ ਆਪਾਂ ਨੂੰ ਸਰਕਾਰ ਦਾ ਹਰ ਪਹਿਲੂ ਤੋਂ ਸਾਥ ਦੇਣਾ ਪਊਗਾ ਸੋ ਮੈਂ ਇੱਕ ਵਾਰ ਤੋਂ ਪੂਰੀ ਪਿੰਡ ਦੀ ਪੰਚਾਇਤ ਦਾ ਤੇ ਪਿੰਡ ਵਾਸੀਆਂ ਦਾ ਇੰਨੀ ਜੰਨੀ ਦੇਖੋ ਕਿੰਨੀ ਵੱਡੀ ਗਿਣਤੀ ਜੱਜ ਮਾਵਾਂ ਭੈਣਾਂ ਬਜ਼ੁਰਗ ਵੀਰ इवन ਤਾਂ ਕਿ ਛੋਟੇ-ਛੋਟੇ ਬੱਚੇ ਸਕੂਲ ਦੀਆਂ ਡਰੈੱਸਾਂ ਪਾ ਕੇ ਆਏ ਨੇ ਅੱਜ ਜੁੜੇ ਆਪਣੇ ਇੰਨਾਂ ਸੋ ਇੱਕ ਜਜ਼ਬਾ ਹੈ ਇਹ ਜਜ਼ਬੇ ਨੂੰ ਸਲਾਮ ਹੈ ਇਸ ਜਜ਼ਬੇ ਨੂੰ ਸਜਦਾ ਹੈ ਆਪਾਂ ਰਲ ਮਿਲ ਕੇ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ ਔਰ ਸਦਾ ਲਈ ਇਹ ਜਿਹੜਾ ਕੋੜ ਹੈ ਜੋ ਪੁਰਾਣੀਆਂ ਸਰਕਾਰਾਂ ਦੇ ਸਮੇਂ ਅਕਾਲੀ ਭਾਜਪਾ ਦੀਆਂ ਸਰਕਾਰਾਂ ਸਮੇਂ ਕਾਂਗਰਸ ਦੀਆਂ ਸਰਕਾਰਾਂ ਸਮੇਂ ਜੋ ਇਹ ਦਾਗ ਪੰਜਾਬ ਨੂੰ ਲਾਗੇ ਸੀ ਜੋ ਇਹ ਕੋੜ ਪੰਜਾਬ ਨੂੰ ਲਾਗੇ ਸੀ ਇਹਨੂੰ ਸਦਾ ਲਈ ਖਤਮ ਕਰਕੇ ਆਪਣੇ ਪੰਜਾਬ ਨੂੰ ਨਰੋਆ ਵਧੀਆ ਤੇ ਚੰਗਾ ਪੰਜਾਬ ਬਣਾਵਾਂਗੇ ਅਸੀਂ ਰੰਗਲਾ ਪੰਜਾਬ ਬਣਾਵਾਂਗੇ ਇਹਦੇ ਲਈ ਆਪਾਂ ਸਾਰੇ ਬਚਨ ਵੱਧ ਹੈ ਬਹੁਤ ਬਹੁਤ ਧੰਨਵਾਦ ਸਾਡੇ ਅੱਗੇ ਕੋਈ ਚੁਣੌਤੀ ਨਹੀਂ ਸਾਨੂੰ ਇੰਨਾ ਸਾਥ ਮਿਲ ਰਿਹਾ ਪਿੰਡਾਂ ਦੇ ਵਿੱਚੋਂ ਸ਼ਹਿਰ ਦੇ ਵਿੱਚੋਂ ਕਿਉਂਕਿ ਇੱਕ ਐਸੀ ਮੁਹਮਾ ਜਾਨ ਅੰਦੋਲਨ ਬਣ ਚੁੱਕਿਆ ਹੁਣ ਤਾਂ ਤੁਸੀਂ ਯਕੀਨ ਜਾਣੋ ਮਾਵਾ ਰੋਸ ਸਾਨੂੰ ਅਸੀਸਾਂ ਦੰਦੀਆਂ ਨੇ ਰੋਸ ਸਾਡੇ ਸਿਰ ਪੁਲੋਸ ਦੀਆਂ ਮਾਵਾ ਪਿੰਡਾਂ ਦੇ ਵਿੱਚ ਉਹਨਾਂ ਦਾ ਬਸ ਇੱਕੋ ਕਹਿਣੀ ਹੈ ਬੇਟੇ ਸਾਨੂੰ ਜਿੱਥੇ ਸਾਡੀ ਜ਼ਰੂਰਤ ਹੈ ਸਾਨੂੰ ਨਾਲ ਲੈ ਕੇ ਚੱਲੋ ਬਸ ਸਾਡਾ ਇੱਕੋ ਮਸਲਾ ਹੈ ਕਿ ਸਾਡੇ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਓ ਸਾਨੂੰ ਬੱਚਿਆਂ ਨੂੰ ਸਾਡੇਆਂ ਨੂੰ ਗਲਤ ਰਾਹਾਂ ਤੇ ਕੁਰਾਹੇ ਜਾਣ ਤੋਂ ਰੋਕ ਲਓ ਸੋ ਇਸ ਕਰਕੇ ਰਲ ਮਿਲ ਕੇ ਆਪਾਂ ਜਣੀ ਕਿ ਜਿਹੜਾ ਪੰਜਾਬ ਹੈ ਉਹ ਰੰਗਲਾ ਪੰਜਾਬ ਬਣਾਵਾਂਗੇ ਧੰਨਵਾਦ